ਜਲੰਧਰ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਾਫੀ ਸੁਰਖੀਆਂ ਬਟੋਰੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦਾ ਕਾਫੀ ਸਾਥ ਵੀ ਜਿਹੜਾ ਦਿੱਤਾ ਜਾ ਰਿਹਾ ਹੈ। ਇਸੇ ਦੇ ਚੱਲਦੇ ਚੋਣ ਪ੍ਰਚਾਰ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਪਹੁੰਚੇ ਤਾਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਨੇ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨੇ ਵੀ ਸਾਧੇ ਗਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਲਿੰਕ ਨੇ, ਇਹਨਾਂ ਲੋਕਾਂ ਨੂੰ ਵਿਦੇਸ਼ਾਂ ਤੋਂ ਮੋਟਾ ਪੈਸਾ ਆ ਰਿਹਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਪੂਰੇ ਪੰਜਾਬ ਦੇ ਮਾਹੌਲ ਦੇ ਬਾਰੇ ਵੀ ਉਹਨਾਂ ਚਰਚਾ ਕੀਤੀ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਖੋਖਲੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਵਡਾਲਾ ਚੌਂਕ ਦੇ ਵਿੱਚ ਵੀ ਅੱਜ ਜੋ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਉੱਪਰ ਵੀ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਬਹੁਤ ਵੱਡੇ ਵੱਡੇ ਸਵਾਲ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਉਸ ਦੇ ਕਾਰਗੁਜ਼ਾਰੀ ਦੇ ਉੱਤੇ ਚੁੱਕੇ ਗਏ ਨੇ। ਇਸ ਸੰਬੰਧੀ ਚਰਨਜੀਤ ਸਿੰਘ ਚੰਨੀ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana Live.
ਦੇਖੋ, ਇੱਥੇ ਨਸ਼ੇ ਦੀ ਬਹੁਤ ਜ਼ਿਆਦਾ ਭਰਮਾਰ ਹੈ। ਮੈਂ ਇੱਕ ਸਾਲ ਤੋਂ, ਇੱਕ ਮਹੀਨੇ ਤੋਂ ਇੱਥੇ ਫਿਰ ਰਿਹਾ, ਮੈਨੂੰ ਲੋਕਾਂ ਨੇ ਦੱਸਿਆ ਤੇ ਮੈਂ ਇਹ ਆਵਾਜ਼ ਉਠਾਈ ਹੈ ਤੇ ਆਵਾਜ਼ ਉਠਾਉਣ ਦਾ ਰਿਜ਼ਲਟ ਹੋਇਆ ਕਿ ਤਿੰਨ ਬੜੀਆਂ ਖੇਪਾਂ ਇੱਥੋਂ ਨਸ਼ੇ ਦੀਆਂ ਫੜੀਆਂ ਗਈਆਂ ਤੇ ਨਾਲ ਪੈਸਾ ਫੜਿਆ ਗਿਆ। ਤੇ ਦੂਸਰੀ ਲਾਅ ਐਂਡ ਆਰਡਰ ਦੀ ਗੱਲ ਹੈ, ਸਨੈਚਿੰਗ ਹੋ ਰਹੀ ਹੈ, ਅੱਜ ਇੱਥੇ ਗੋਲੀ ਚੱਲ ਗਈ ਹੈ। ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਜਿਹੜੀਆਂ ਹਾਰ ਰਹੀਆਂ ਪਾਰਟੀਆਂ, ਉਹਨਾਂ ਦੀ ਘਿਨਾਉਣੀ ਹਰਕਤ ਹੋ ਸਕਦੀ ਹੈ। ਸੋ ਪੁਲਿਸ ਇਹਨੂੰ ਧਿਆਨ ਦੇਵੇ, ਨਹੀਂ ਤਾਂ ਮੈਂ ਸਾਰਾ ਕੁਝ ਛੱਡ ਕੇ ਪਹਿਲਾਂ ਇਹਨਾਂ ਦੇ ਪਿੱਛੇ ਯਾਰ ਧਰਨਿਆਂ ਦੇ ਪਿੱਛੇ ਹੀ ਪੈ ਜਾਣਾ। ਮੈਨੂੰ ਇਹ ਸਾਰੇ ਕੰਮ ਕਰਨੇ ਆਉਂਦੇ ਹੈ। ਮੈਂ ਆਪਣੇ ਲੋਕਾਂ ਦੇ ਨਾਲ ਖੜ੍ਹਾ ਤੇ ਮੇਰੀ ਛਾਤੀ ਪਹਿਲਾਂ ਆਏਗੀ। ਜੇ ਕੋਈ ਸਾਹਮਣੇ ਤੇ ਵਾਰ ਹੋਏਗਾ, ਮੇਰੇ ਤੇ ਹੋਏਗਾ, ਮੈਂ ਪਿੱਛੇ ਆਪਣੇ ਲੋਕਾਂ ਤੇ ਨਹੀਂ ਜਾਣ ਦਿੰਦਾ। ਸ਼ਹਿਰ ਦੇ ਜਲੰਧਰ ਦੀ ਹਰ ਤਰ੍ਹਾਂ ਦੀ ਹਿਫਾਜ਼ਤ ਹੋਏਗੀ। ਇਹ ਕੋਸ਼ਿਸ਼ ਕਰ ਰਹੇ ਜਲੰਧਰ ਨੂੰ ਡਰਾਉਣ ਦੀ, ਜਲੰਧਰ ਡਰਨੇ ਵਾਲਾ ਨਹੀਂ ਹੈ।
सर, सुखबीर सिंह बादल ने आज भाषण के दौरान कहा है कि आप लोगों को बोला है कि आप एक्सपेरिमेंट करना बंद कीजिए, जैसे 35 साल में गुजरात में मोदी को वोट पड़ रही है, ऐसी वोट अकाली दल को देनी चाहिए।
ਠੀਕ ਹੈ, ਅਗਲਿਆਂ ਦਾ ਆਪਣਾ ਰਾਈਟ ਹੈ, ਉਹ ਆਪਣੇ ਤਰੀਕੇ ਨਾਲ ਗੱਲ ਕਰ ਰਹੇ ਹੈ।
वो कह रहे कि ना आम आदमी पार्टी ने कुछ किया, ना कांग्रेस सरकार ने 5 साल में कुछ किया।
ਉਹ ਛੱਡੋ, ਉਹ ਬੀਤ ਚੁੱਕਿਆ ਕੰਮ।
अच्छा, अरविंद केजरीवाल जमानत पे आए तो पाकिस्तान के पूर्व जो मंत्री हैं फवाद चौधरी, उन्होंने एक पोस्ट डाली उनके हक में और लिखा है कि मोदी जी दूसरी लड़ाई भी हार गए।
ਦੇਖੋ, ਇਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਹੈ, ਇੱਥੇ ਤੱਕ ਕਿ ਭਗਵੰਤ ਪੰਨੂ ਤੱਕ ਦੇ ਜਿਹੜੇ ਲਿੰਕ ਹੈ ਉਹ ਸਾਹਮਣੇ ਆ ਰਹੇ ਹੈ।
किसके साथ?
ਆਮ ਆਦਮੀ ਪਾਰਟੀ ਦੇ ਨਾਲ।
ਉਹਨਾਂ ਨੇ ਇਹ ਪਿੱਛੇ ਜੇ ਮੈਂ ਤਾਂ ਅਖਬਾਰਾਂ 'ਚ ਦੇਖੀ ਹੈ ਕਿ ਜੀ ਬਾਹਰੋਂ ਪੈਸਾ ਆਉਂਦਾ ਰਿਹਾ ਇਸ ਪਾਰਟੀ ਨੂੰ ਤਕੜਾ ਕਰਨ ਵਾਸਤੇ। ਸੋ ਇਹ ਗੱਲਾਂ ਸਾਰੀਆਂ ਜਿਹੜੀ ਸਰਕਾਰ ਹੈ ਉੱਪਰ, ਉਹਦੀ ਇਨਕੁਆਇਰੀ ਕਰੇ, ਅਸਲੀਅਤ ਕਿਆ ਹੈ ਉਹ ਸਾਹਮਣੇ ਲਿਖਿਆ।
अरविंद केजरीवाल ने एक अपने दौरान रोड शो के दौरान कहा कि 75 साल होने पर मोदी जी अब अमित शाह को प्रधानमंत्री बनाएंगे, लेकिन अमित शाह ने कहा है कि जो मोदी जी कार्यकाल कर रहे हैं वही करेंगे।
ਯਾਰ, ਇਹ ਤਾਂ ਉਹਦਾ ਬਿਆਨ ਹੈ ਨਾ, ਉਹਨਾਂ ਤੇ ਪੁੱਛੋ, ਮੇਰੇ ਨਾਲ ਇਹਦਾ ਕੀ ਸੰਬੰਧ ਹੈਗਾ ਦਾ।
तो पंजाब की स्थिति कैसे देख रहे हैं? क्योंकि पुलिस एक तरफ दावा कर रही है कि गैंगस्टर नशा तस्करों को पकड़ रही है, तो दूसरी तरफ ऐसी वारदातें सामने आ रही है। जालंधर में भी आज कोर्ट कॉम्प्लेक्स में
ਹੁਣ ਤਾਂ ਇਹ ਹੈ ਕਿ ਦੇਖੋ, ਮੇਰੇ ਰੌਲਾ ਪਾਉਣ ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੇ ਖਿਚਾਈ ਕਰੀ ਹੈ, ਤਾਂ ਇਹ ਖੇਪਾਂ ਫੜ ਹੋ ਰਹੀਆਂ। ਅੱਜ ਤੱਕ ਕਿੱਥੇ ਸੀਗੀ ਸਰਕਾਰ? ਅੱਜ ਤੱਕ ਕਿੱਥੇ ਸੀਗੇ ਇਹ ਲੋਕ ਜਿਨ੍ਹਾਂ ਨੇ ਇਹ ਨਸ਼ਾ ਇੱਥੇ ਫੈਲਾਇਆ? ਜਿਹੜੇ ਇੱਥੇ ਕਰਤਾ ਧਰਤਾ ਹੈ, ਜਿਹੜੇ ਸ਼ੀਤਲ ਅੰਗੁਰਾਲ ਵਰਗੇ ਬੰਦੇ ਇੱਥੇ ਕ੍ਰਿਮੀਨਲ ਨੇਚਰ ਦੇ ਐਮਐਲਏ ਬਣੇ ਆ, ਜਿਨ੍ਹਾਂ ਪਰ 19 19 ਕੇਸ ਚੱਲਦੇ ਆ, ਜਿਹੜੇ ਹਰ ਗੱਲ ਦੀ ਪੈੜ ਰਿੰਕੂ ਦੇ ਘਰ ਜਾਂਦੀ ਹੈ। ਮੈਨੂੰ ਇਸ ਦੀ ਇਨਵੈਸਟੀਗੇਸ਼ਨ ਚਾਹੀਦੀ ਹੈ, ਮੈਨੂੰ ਇਸ ਦੀ ਅਸਲੀਅਤ ਚਾਹੀਦੀ ਹੈ। ਇਹ ਲੋਕ ਅੱਜ ਪਰੇਸ਼ਾਨ ਹੈ ਤਾਂ ਇਹਨਾਂ ਲੀਡਰਾਂ ਕਰਕੇ ਪਰੇਸ਼ਾਨ ਹੈ। ਧੰਨਵਾਦ, thank you.
मीडिया रिपोर्ट्स मुताबिक कोर्ट कॉम्प्लेक्स में चोरी हुई है, 6 एसी चोरी हो गई।
ਮੈਂ ਇਹੀ ਕਹਿ ਰਿਹਾ, ਜਲੰਧਰ ਦੇ ਵਿੱਚ ਚੈਨੀਆਂ ਦੀ ਸਨੈਚਿੰਗ ਹੁੰਦੀ ਹੈ, ਇੱਥੇ ਮੁੰਦੀਆਂ ਤੁੜਵਾਈਆਂ ਜਾਂਦੀਆਂ, ਇੱਥੇ ਧਮਕੀਆਂ ਆਉਂਦੀਆਂ, ਇੱਥੇ ਫਿਰੌਤੀਆਂ ਮੰਗਦੇ ਆ, ਇੱਥੇ ਵੱਡੀਆਂ ਵੱਡੀਆਂ ਚੋਰੀਆਂ ਹੋ ਰਹੀਆਂ। ਤੇ ਜਿਹੜੀਆਂ ਚੋਰੀਆਂ ਹੋ ਰਹੀਆਂ, ਇੱਥੇ ਤੱਕ ਹੋ ਗਈ ਗੱਲ ਕਿ ਅੱਜ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ 6 ਏਸੀ ਚੋਰੀ ਹੋ ਗਿਆ। ਜੇ ਜੱਜਾਂ ਦੇ ਘਰ, ਜੱਜਾਂ ਦੀ ਕਚਹਿਰੀ, ਸਾਡੀ ਜੁਡੀਸ਼ਰੀ ਜਿਹੜੀ ਕਿ ਇੱਕ ਲੋਕਤੰਤਰ ਦਾ ਥੰਮ ਹੁੰਦੀ ਹੈ, ਇੱਕ ਪਾਵਾ ਹੁੰਦੀ ਹੈ, ਜੇ ਉੱਥੇ ਵੀ ਚੋਰੀਆਂ ਹੋ ਰਹੀਆਂ ਜਿੱਥੇ ਤੇ ਇਨਸਾਫ ਮਿਲਣਾ ਹੈ, ਫਿਰ ਇਹ ਸਰਕਾਰ ਨੂੰ ਪੁੱਛੋ ਇਹ ਚਾਹੁੰਦੀ ਕਿਆ ਹੈ।
शीतल अंगुराल ने 2 दिन पहले फेसबुक पर अपनी वीडियो डाल के कहा है कि चरणजीत सिंह चन्नी जो आरोप लगा रहे हैं वे झूठे हैं, क्योंकि वो खुद भ्रष्टाचारी हैं।
ਮੈਂ ਇਹ ਕਹਿ ਰਿਹਾ, ਫਿਰ ਹਾਈ ਕੋਰਟ ਕਾਹਨੂੰ ਭੱਜਿਆ ਫਿਰਦਾ?